ਜੁਰਤ ਕਿਵੇਂ ਪੈ ਗਈ ਬੰਦੇ ਦੀ ਕਤਲ ਕਰਕੇ ਪਿੰਡ ਚ ਆਉਣ ਦੀ? ਭਈਏ ਦੀ ਜੁਰਤ ਕਿਵੇਂ ਪੈ ਗਈ?
ਇੱਕ ਬਜ਼ੁਰਗ ਤੇ ਇੱਕ ਮਾਤਾ, ਉਹਨਾਂ ਦੇ ਆਪਦੇ ਬੱਚੇ ਕੈਨੇਡਾ ਹੋਏ ਆ, ਕਹਿੰਦੇ ਅਸੀਂ ਆਪਦੇ ਬੱਚੇ ਕੈਨੇਡਾ ਸੈੱਟ ਕਰਤੇ। ਪੰਜਾਬ ਨੂੰ ਤਾਂ ਇਹ ਲੋਕ ਬੇੜਾ ਗਰਕ ਕਰਨ ਲੱਗੇ, ਅਸੀਂ ਬੋਲੂਗੇ ਕਦੋਂ? ਇਹਦਾ ਬੇੜਾ ਹਰ ਇੱਕ ਉਸ ਬੰਦੇ ਨੇ ਗਰਕ ਹੋਣਾ ਜਿਹੜਾ ਬੰਦਾ ਮਾਇਆ ਤੇ ਡੁੱਲਿਆ ਏ।
ਸਮਾਂ ਅਸਲ ਕੋਲ ਦੋ ਤਿੰਨ ਸਾਲ ਹੀ ਹੈ, ਲੜ ਪਏ ਲੜ ਪਏ ਤੇ ਨਹੀਂ ਇਹਨਾਂ ਦੀ ਗਿਣਤੀ ਇੰਨੀ ਹੋਣੀ ਆ, ਤੁਹਾਨੂੰ ਛਿੱਤਰ ਪੈਣਗੇ ਸਾਰਿਆਂ ਨੂੰ, ਇਹ ਵੀ ਯਾਦ ਰੱਖਿਓ।
ਜੇ ਆਪਦੇ ਪੰਜਾਬੀ ਪਿੱਛੇ ਅੱਜ ਸਟੈਂਡ ਨਹੀਂ ਲੈ ਸਕਦੇ, ਫਿਰ ਇਹ ਲੋਕਾਂ ਨੂੰ ਵੀ ਲਾਹਨਤਾਂ ਨਾਲ ਪੈਣੀਆਂ ਚਾਹੀਦੀਆਂ।
ਆ ਬਹਿ ਜਾਓ ਇੱਕ ਮਿੰਟ।
ਜਿਹੜੀ ਗੱਲ ਹੈ ਮੀਡੀਆ ਨੂੰ ਦੱਸਣ ਵਾਲੀ ਕਿ ਆ ਬੈਠਾ ਪਰਿਵਾਰ, ਇਹਨਾਂ ਦਾ ਕੋਈ ਕਾਰਡ ਨਹੀਂਗਾ, ਇਹਨਾਂ ਨੂੰ ਕੋਈ ਰਾਸ਼ਨ ਨਹੀਂ ਮਿਲਦਾਗਾ। ਮਿਲਦਾ ਕਿਹਨੂੰ ਹੈ? ਪ੍ਰਵਾਸੀਆਂ ਨੂੰ। ਕੀ ਇਹ ਉਹਦੇ ਨਹੀਂਗੇ ਹੱਕਦਾਰ ਨਹੀਂਗੇ ਜਿਹਦੇ ਲਈ ਇਹ ਪਾਲਿਸੀਆਂ ਬਣੀਆਂ? ਪੁੱਛੋ ਇਹਨਾਂ ਤੋਂ, ਪੁੱਛੋ, ਦੱਸੋ ਜੀ।
ਮਿਲਦਾ ਨਹੀਂ?
ਸਾਨੂੰ ਮਿਲਦਾ ਦੋ ਜਣਿਆਂ ਨੂੰ ਜੀ।
ਅੱਛਾ ਜੀ।
ਪਹਿਲਾਂ ਨੌ ਵੀ ਚੜ ਗਏ ਤੇ ਦੋ ਕੁੜੀਆਂ ਦੇ ਨੌ ਕੱਟ ਗਿਆ ਜੀ, ਮੁੰਡੇ ਦਾ ਉਹਦਾ ਕੱਟ ਗਿਆ ਜੀ, ਤੇ ਫਿਰ ਮੁੰਡੇ ਦਾ ਕੱਟ ਦਿਆ, ਫਿਰ ਦੋਵਾਂ ਦਾ ਰਹਿ ਗਿਆ ਜੀ।
ਕਦੀ ਕਦੀ ਚੜੇ ਹੀ ਨਹੀਂ ਤੇ
ਤੇ ਚੜਾ ਕੇ ਤਾਰ ਦਿੰਦੇ ਆ ਜਿਹੜੇ ਬਈਏ ਆ ਸਾਰੇ, ਉਹਨਾਂ ਨੂੰ ਰਾਸ਼ਨ ਮਿਲ ਰਿਹਾ ਜੀ। ਸਾਡੇ ਪੰਜਾਬੀ ਦਾ ਅੱਧੇ ਕਾਰਡ ਕੱਟ ਗਏ ਜੀ।
ਮੈਨੂੰ ਕਦੇ ਨਹੀਂ ਮਿਲੀ। ਮੇਰਾ ਬਾਲਾ ਵਾਲਾ ਘਰ ਹੈ, ਪੀਜੀ ਬੰਦੇ ਨੇ ਪੀਜੀ ਆ ਵੀਰ ਬੈਠਿਆ, ਪੀਜੀ ਜਮਾ ਹੀ ਅੱਗਾ ਕਰਕੇ ਪਾਈ ਦ- ਜਗਦੀਸ਼ ਨੇ ਜਮਾ ਹੀ ਪੀਜੀ ਅੱਗੇ ਅੱਗੇ ਕਰਕੇ ਪਾਈ ਹੈ, ਪੀਜੀ ਪਾਈ, ਕਿਸੇ ਨੇ ਨਹੀਂ ਰੋਕੀ ਮੇਰੀ ਪੀਜੀ। ਮੇਰੇ ਘਰ ਜਾ ਕੇ ਦੇਖੋ ਇੱਕ ਮਿੰਟ, ਮੇਰਾ ਬੱਚਾ ਤੇ ਪਿਆ, ਇਨਸਾਫ ਕਰਾ ਕੇ ਮੇਰਾ ਇੱਕ ਵਾਰੀ ਘਰ ਦੇਖ ਕੇ ਆਇਓ ਵੀਰੇ। ਮੈਨੂੰ ਕੋਈ ਸਹੂਲਤ ਨਹੀਂ ਕਦੇ ਮਿਲੀ। ਮੈਂ ਆਪਣਾ ਕੰਮ ਕਰਦੀ ਹਾਂ, ਆਪਣਾ ਖਾਂਦੀ ਸੀ।
ਸਾਡੀ
ਇਹ ਮੁੱਦਾ ਨਾ ਥਲੀ ਵਿਧਾਨ ਸਭਾ ਉੱਠਿਆ ਐਤਕੀ ਵੀ ਸਾਡੇ ਪੰਜਾਬੀ ਮਜ਼ਦੂਰਾਂ ਦੇ ਜਿਹੜੇ ਮ- ਮਿਲਦੇ ਸੀ ਰਾਸ਼ਨ ਕਾਰਡ, ਉਹ ਕੱਟ ਤੇ ਤੇ ਪ੍ਰਵਾਸੀਆਂ ਦੇ ਬਣਾ ਰਹੇ ਆ। ਆ ਸਾਰੇ ਇਹਨਾਂ ਨੇ ਲਿਖ ਕੇ ਦਿੱਤਾ ਡੀਸੀ ਨੂੰ ਇੱਥੇ ਮੋਹਾਲੀ ਨੂੰ ਕਈ ਵਾਰੀ ਵੀ ਜਿਹੜੇ ਇੱਥੇ ਗੈਰ ਕਾਨੂੰਨੀ ਤੌਰ ਤੇ ਰਹਿ ਰਹੇ ਨੇ ਵੋਟਾਂ ਕੱਟੀਆਂ ਜਾਣ, ਕੋਈ ਸੁਣਵਾਈ ਹੈ ਨਹੀਂ। ਸਾਡੇ ਬੰਦਿਆਂ ਦੀਆਂ ਵੋਟਾਂ ਹੀ ਕੱਟ ਦਿੰਦੇ ਆ, ਰਾਸ਼ਨ ਕਾਰਡ ਕੱਟ ਦਿੰਦੇ ਆ, ਆਧਾਰ ਕਾਰਡ ਕੱਟ ਦਿੰਦੇ ਆ, ਤੇ ਇਹਨਾਂ ਨੂੰ ਸਾਰਾ ਕੁਝ ਦੇ ਰਹੇ ਆ ਸਹੂਲਤਾਂ।
ਅਸੀਂ ਮਹੀਨੇ ਦੀ ਪੰਦਰਾਂ ਕਿਲੋ ਕਣਕ ਲਿਆਂਦੇ ਆ ਤੇ ਭਈਏ ਥੈਲੇ ਭਰ ਭਰ ਕੇ ਲੈਂਦੇ ਆ ਜੀ। ਅਸੀਂ ਪੰਦਰਾਂ ਕਿਲੋ ਕਣਕ ਮੰਗਿਆ, ਪੰਜ ਜੀ ਤੇ ਫਿਰ ਵੀ ਸੁੱਕਣ ਵਾਲਾ ਸੀ, ਪੰਜ ਜੀ ਤੇ ਤਾਂ ਪੰਦਰਾਂ ਕਿਲੋ ਕਣਕ ਮਿਲਦੀ ਸੀਗੀ ਮੈਨੂੰ।
ਇੱਕ ਬਈਏ
ਕਦੇ ਕੋਈ ਸਹੂਲਤ ਨਹੀਂ ਮਿਲੀ। ਮੇਰੀ ਪੂਰੀ ਫਾਈਲ ਬਣਵਾ ਕੇ ਰੱਖ ਲਈ ਜੀ ਪੂਰੀ, ਜਦੋਂ ਮੈਨੂੰ ਦਸ ਹਜ਼ਾਰ ਰੁਪਇਆ ਮੇਰਾ ਲਵਾ ਦਿਆ ਡਬਲ ਡਬਲ ਕਰਕੇ।
ਮੈਂ ਡੀਸੀ ਆਫਿਸ 'ਚ ਗੇੜੇ ਖਾ ਕੇ ਆਪਣੀ ਵੋਟ ਚੇਂਜ ਕਰਵਾਈ ਹੈ। ਬਈਆਂ ਦੇ ਘਰੇ ਬਣਾ
ਘਰੇ ਬਣਾਉਂਦੇ ਆ ਕੇ, ਘਰੇ ਬਣਾਉਂਦੇ
ਵੋਟਾਂ ਦਾ ਕੀ ਹੈ ਨਾ ਥਲੀ, ਸਭ ਤੋਂ ਵੱਡੀ ਗੱਲ ਹੈ ਆਹ ਵੇਖੋ, ਇਹ ਧੱਕੇ ਖਾ ਕੇ ਵੋਟ ਬਣਾਉਂਦੇ ਆ। ਜਦੋਂ ਇੱਥੇ ਲਿਖ ਕੇ ਦਿੰਦੇ ਡੀਸੀ ਨੂੰ, ਆ ਅਸੀਂ ਇੱਥੋਂ ਦੇ ਡੀਸੀ ਨੂੰ ਵੀ ਪੁੱਛਾਂਗੇ ਕਿ ਜਦੋਂ ਤੁਹਾਨੂੰ ਲਿਖ ਕੇ ਦਿੰਦੇ ਲੈ ਵੀ ਆਹ ਵੋਟ ਕੱਟੀ ਜਾਵੇ, ਇੱਥੋਂ ਦੇ ਜ਼ਿੰਮੇਦਾਰ ਬੰਦੇ, ਉਹਦੀ ਸੁਣਵਾਈ ਕਿਉਂ ਨਹੀਂ ਹੁੰਦੀ ਗੀ? ਕੌਣ ਐਮਐਲਏ ਰੋਕਦਾ? ਕਿਹੜੀ ਸਰਕਾਰ ਰੋਕਦੀ ਹੈ ਵੀ?
ਇਹਨਾਂ ਦੀਆਂ ਵੋਟਾਂ ਬਣਦੀਆਂ ਨਹੀਂ ਤੇ ਉਹਨਾਂ ਦੀਆਂ ਜਿਹੜੇ ਬਾਹਰੋਂ ਆਉਂਦੇ ਨੇ ਉਹਨਾਂ ਦੀਆਂ ਪਹਿਲਾਂ ਬਣਦੀਆਂ ਨੇ। ਔਰ ਫਿਰ ਉਹਨਾਂ ਨੂੰ ਜਦੋਂ ਲਿਖ ਕੇ ਦਿੰਦੇ ਆ, ਸਭ ਤੋਂ ਵੱਡੀ ਗੱਲ ਹੈ ਜਦੋਂ ਲਿਖ ਕੇ ਦਿੰਦੇ ਆ ਮੋਤਬਰ ਬੰਦੇ, ਪਿੰਡ ਵਾਲੇ ਬੰਦੇ, ਕਿ ਇਹਨਾਂ ਦੀਆਂ ਵੋਟਾਂ ਕੱਟੋ, ਕੱਟਦੇ ਕਿਉਂ ਨਹੀਂ ਗੇ? ਕੌਣ ਅਥਾਰਟੀ ਜੋ ਨਹੀਂ ਕੱਟਣ ਦਿੰਦੀ ਗੀ?
ਹਾਂਜੀ, ਇੱਕ ਵਾਰ ਪੰਜ ਕੁੜੀਆਂ ਆਈ ਸਾਡੇ ਕੁੰਮੜੇ ਮਰਿਆ ਰਹੀ, ਉਹ ਪੰਜ ਕੁੜੀਆਂ ਆਈ, ਦੋ ਆ ਸੱਤ ਜਣੇ ਆਈ, ਉਸਦੀ ਦਰਾ ਰਾਸ਼ਨ ਕਾਰਡ ਕੱਟ ਦੇਦਾ ਜੀ, ਹਾਲ ਤੱਕ ਨਹੀਂ ਬਣਿਆ, ਕੱਟਿਆ ਜਾਏਗਾ ਜੀ। ਸਾਰਾ ਘੁੰਮ ਲਿਆ ਉਹ ਉਹ ਰਾਸ਼ਨ ਕਾਰਡ ਨਹੀਂ ਬਣਿਆ ਹੁਣ ਤੱਕ ਬਣਿਆ। ਪੰਜ ਪੰਜ ਕੁੜੀਆਂ, ਦੋ ਜਣੇ ਆ, ਸੱਤ ਜਣੇ ਆ ਜੀ, ਆਪਣਾ ਥੈਲੀ ਲਿਆ ਰਹੇ, ਖਾ ਰਹੇ ਆ ਜੀ।
ਇਹ ਜੋ ਹੈ ਨਾ ਇੱਕ ਬੇਸਿਕਲੀ ਜੋ ਹੋ ਰਿਹਾ ਹੈ ਕਿ ਪ੍ਰਾਇੋਰਟੀ ਪੰਜਾਬੀਆਂ ਨੂੰ ਨਹੀਂ ਦਿੱਤੀ ਜਾ ਰਹੀ, ਉਹਨਾਂ ਨੂੰ ਦਿੱਤੀ ਜਾ ਰਹੀ ਹੈ। ਕੀ ਸਾਡੇ ਬੰਦੇ ਜਿਹੜੇ ਕੈਨੇਡਾ ਜਾਂਦੇ ਨੇ, ਯੂਪੀ ਜਾਂਦੇ ਨੇ, ਉਹਨਾਂ ਨਾਲ ਇਹ ਵਾਪਰਦਾ? ਉਹਨਾਂ ਦੇ ਤਾਂ ਯੂਪੀ 'ਚ ਜੀਪ ਚੜਾ ਦਿੱਤੀ ਜਾਂਦੀ ਹੈ ਤੇ ਅੱਜ ਤੱਕ ਬੰਦੇ ਬਾਹਰ ਫਿਰਦੇ ਨੇ ਆ ਕੇ, ਜੇਲ੍ਹ ਤੋਂ ਜ਼ਮਾਨਤਾਂ ਵੀ ਮਿਲ ਜਾਂਦੀਆਂ ਇੰਨੇ ਬੰਦੇ ਮਾਰ ਕੇ, ਤੇ ਇੱਥੇ ਜਿਨ੍ਹਾਂ ਨੇ ਮਾਰੇ ਉਹ ਇੱਥੋਂ ਐ ਨਿਕਲ ਜਾਂਦੇ ਨੇ, ਅੱਜ ਤੱਕ ਫੜੇ ਵੀ ਨਹੀਂ ਗਏ।
ਪੰਜਾਬੀਆਂ ਨੇ ਪ੍ਰਾਇੋਰਟੀ ਦਿੱਲੀ ਵਾਲਿਆਂ ਨੂੰ ਦੇਤੀ ਜੀ ਤੇ ਦਿੱਲੀ ਵਾਲੇ ਭਈਆਂ ਨੂੰ ਦੇ ਰਹੇ ਨੇ। ਮਸਲਾ ਤੇ ਇਹ ਆ, ਪੰਜਾਬੀ ਪ੍ਰਾਇੋਰਟੀ ਜਿਹੜੀ ਆ
ਦਿੱਲੀ ਵਾਲੇ ਤਾਂ ਬਣੇ ਵੇ ਆ ਜੀ, ਉਹ ਤਾਂ ਆਪੇ ਲਗੋ ਰਹੇ ਉਹਨਾਂ ਨੂੰ ਮਾਰ ਕੇ ਨਿਕਲੇ, ਦਿੱਲੀ ਆਪੇ ਲਗੋ ਲੈਣੀ ਉਹਨਾਂ ਨੂੰ।
ਮੇਰੀ ਨਾ ਤੁਹਾਨੂੰ ਸਾਰਿਆਂ ਨੂੰ ਵੀ ਬੇਨਤੀ ਹੈ ਕਿ ਜਦੋਂ ਇਹ ਲੀਡਰ ਆਉਣ, ਇਹਨਾਂ ਤੋਂ ਯਾਰ ਇਹ ਗੱਲਾਂ ਪੁੱਛਿਆ ਤਾਂ ਕਰੋ। ਇਹ ਜੇ ਪੁੱਛੂਗੇ ਨਹੀਂ ਇਹੋ ਜਿਹੀਆਂ ਚੀਜ਼ਾਂ, ਮੁੰਡਾ ਜਿਵੇਂ ਪਿਆ ਵਿਚਾਰਾ, ਅਸੀਂ ਐਂ ਸਫਰ ਕਰਾਂਗੇ। ਇਹ ਪਹਿਲਾਂ ਆ ਕੇ ਕੰਮ ਕਰਦੇ ਨੇ, ਫਿਰ ਇਹ ਛੋਟੀਆਂ-ਮੋਟੀਆਂ ਲੜਾਈਆਂ ਸ਼ੁਰੂ ਕਰਦੇ ਨੇ ਔਰ ਫਿਰ ਕਿਰਚਾ ਮਾਰਦੇ ਨੇ।
ਆ ਨਵੀਂ ਗੱਲ ਦੱਸੀ ਹੈ ਬਾਈ ਨੇ, ਕਹਿੰਦਾ ਰਾਸ਼ਨ ਕਾਰਡ ਦੇ ਨਾਲ ਜਿਹੜਾ ਆਯੁਸ਼ਮਾਨ ਕਾਰਡ ਹੈ,
ਜਿਹੜਾ ਰਾਸ਼ਨ ਕਾਰਡ ਉਹ ਮਸਟ ਹੁੰਦਾ ਇੱਕ ਆਯੁਸ਼ਮਾਨ ਕਾਰਡ ਬਣਾਉਣ ਵਾਸਤੇ।
ਪੰਜ ਲੱਖ ਰੁਪਏ ਦੀ ਉਹ ਜਿਹੜੀ ਸਹਾਇਤਾ ਇਹਨਾਂ ਨੂੰ ਨਹੀਂ ਮਿਲਦੀ, ਉਹਨਾਂ ਨੂੰ ਪਹਿਲ ਦੇ ਆਧਾਰ ਤੇ ਮਿਲ ਰਹੀ ਹੈ।
ਇਹ ਹੰਡਰਡ ਪਰਸੈਂਟ।
ਇਹ ਆ ਸਰਕਾਰ ਨੇ ਨਵਾਂ ਵੰਝ ਕੱਢਿਆ, ਜਿਹੜੀ ਨਵੇਂ ਚੁਣੇ ਇਨਕਲਾਬੀ।
ਇਹ ਆਯੁਸ਼ਮਾਨ ਜਿਹੜਾ ਪ੍ਰਧਾਨ ਮੰਤਰੀ ਯੋਜਨਾ ਜਿਹੜੀ, ਇਹ ਇਹਨਾਂ ਨੂੰ ਉਹਨਾਂ ਹਰ ਚੀਜ਼ 'ਚ ਪ੍ਰਾਇੋਰਟੀ ਉਹਨਾਂ ਨੂੰ ਹੈ।
ਫਿਰ ਉਹ ਉਹ ਇਹਦਾ ਮਤਲਬ ਫਿਰ ਪਲੈਨਿੰਗ ਦੇ ਤਹਿਤ ਭੇਜੇ ਗਏ ਇੱਥੇ।
ਯਾਰ ਹੁਣ ਤਾਂ ਹੋਰ ਵੇਖ ਲਓ, ਪੰਜਾਬ ਗਵਰਨਮੈਂਟ ਨੂੰ ਚਲਾ ਕੌਣ ਰਹੇ ਨੇ?
ਬਿਲਕੁਲ।
ਹੁਣ ਤਾਂ ਹੋ ਗਈਆਂ ਪ੍ਰਾਇੋਰਟੀਆਂ, ਹੁਣ ਤਾਂ ਹੋ ਹੀ ਗਈਆਂ ਪ੍ਰਾਇੋਰਟੀਆਂ, ਹੁਣ ਤਾਂ ਸਾਰਾ ਕੁਝ ਉਹਨਾਂ ਦਾ।
ਪ੍ਰਾਇੋਰਟੀ ਹੀ ਦਿੱਲੀ ਤੋਂ ਆ।
ਪਤਾ ਕੀ ਹੈ, ਪਹਿਲਾਂ ਤਾਂ ਇਹ ਕਰਦੇ ਸੀ ਦਿੱਲੀ ਤੋਂ ਡਿਕਟੇਟ, ਹੁਣ ਇਹਨਾਂ ਨੇ ਇੱਕ ਨਵਾਂ ਤਰੀਕਾ ਬਣਾਇਆ ਕਿ ਚੰਡੀਗੜ੍ਹ ਵੀ ਦਿੱਲੀ ਵਾਲੇ ਹੀ ਬੈਠਣਗੇ।
ਹਾਂ ਬਿਲਕੁਲ।
ਔਰ ਇਹ ਇਹਦੇ ਜ਼ਿੰਮੇਦਾਰ ਸ਼ੇਰੋ ਅਸੀਂ ਆ।
ਮੈਂ ਕਿਹਾ
ਕਿਤੇ ਵੰਡ ਲੈਨੇ ਆ ਆ ਅਸੀਂ ਆ ਹਿੰਦੂ ਤਾਂ ਜੀ ਇੱਧਰ ਵੋਟ ਪਾਉਣਗੇ, ਸਿੱਖ ਇੱਧਰ ਪਾਉਣਗੇ, ਮੁਸਲਮਾਨ ਇੱਧਰ ਪਾਉਣਗੇ। ਜਦੋਂ ਅਸੀਂ ਪੰਜਾਬੀ ਬਣ ਕੇ ਵੋਟ ਪਾਵਾਂਗੇ, ਇਹਨਾਂ ਦੀ ਮਜਾਲ ਐ ਐ ਕਰ ਜਾਣ। ਸਾਡੇ ਕਰਕੇ ਹੀ ਕਰਦੇ ਆ ਯਾਰ ਇਹ। ਕਿਉਂ ਨਹੀਂ ਅਸੀਂ ਬੋਲਦੇਗੇ? ਅੱਜ ਵੀ ਇੱਥੇ ਆ ਕਿੰਨੇ ਪਿੰਡ ਵਿਕਟਮ ਨੇ। ਅਸੀਂ ਆ ਜਗਤਪੁਰੇ ਵਾਲਿਆਂ ਨੂੰ ਵੀ ਕਿਹਾ, ਤੁਸੀਂ ਵੀ ਕਿਹਾ ਥਲੀ ਕਿ ਤੁਹਾਡੇ ਲਈ ਜਦੋਂ ਖੜੇ ਸੀ ਆ ਕੇ, ਖੜਦੇ ਕਿਉਂ ਨਹੀਂ ਇੱਥੇ? ਕਿਉਂ ਨਹੀਂ ਆ ਪਿੰਡਾਂ ਵਾਲੇ ਆਉਂਦੇ ਅੱਜ ਇੱਥੇ? ਆ ਸਾਰਾ ਜਾਮ ਕਰੋ।
ਇਹਨਾਂ ਨੇ ਲੋਕਾਂ ਨੇ, ਮੈਂ ਸਹੁੰ ਚੁੱਕ ਕੇ ਦੱਸਿਓ ਯਾਰ, ਤੁਸੀਂ ਸਾਰਿਆਂ ਨੇ ਕਮਰੇ ਨਹੀਂ ਦਿੱਤੇ ਹੋਏ ਬਈਆਂ ਨੂੰ?
ਦਿੱਤੇ ਆ।
ਸੁਣੋ ਗੱਲ, ਜਿਹੜਾ ਦੁਲੱਦੀ 'ਚ ਬੰਦਾ ਮਰਿਆ, ਸੁਣ ਲਓ ਮੇਰੀ ਗੱਲ, ਇੱਕ ਨਿਹੰਗ ਸਿੰਘ ਦੁਲੱਦੀ ਵਾਲੇ ਉਸ ਬੰਦੇ ਨੇ ਜਿਹਨੇ ਬਾਲਾ ਮਾਰ ਕੇ ਆਪਣਾ ਮੁੰਡਾ ਮਾਰਿਆ ਆ ਬਾਈ ਜੀ, ਉਹਨੇ ਜੇ ਪਿੰਡ ਦੇ ਵਿੱਚ ਇੱਕ ਸੌ ਘਰ ਆ ਮੰਨੋ ਐਗਜ਼ਾਮਪਲ, ਤੇ ਸੱਤਰ ਬੰਦਿਆਂ ਨੂੰ ਪੰਜ ਪਰਸੈਂਟ ਤੇ ਦਸ ਪਰਸੈਂਟ ਤੇ ਕਿਸੇ ਨੂੰ ਦੋ ਹਜ਼ਾਰ, ਕਿਸੇ ਨੂੰ ਪੰਜ ਹਜ਼ਾਰ, ਕਿਸੇ ਨੂੰ ਹਜ਼ਾਰ ਚੈੱਕ ਲੈ ਲੈ ਕੇ ਪੈਸੇ ਦਿੱਤੇ ਉਹਨੇ। ਪੂਰਾ ਪਿੰਡ ਉਹਦੇ ਖਿਲਾਫ ਬੋਲਿਆ ਨਹੀਂ ਬਾਈ। ਉਹ ਕਤਲ ਕਰਕੇ ਪਿੰਡ 'ਚ ਆ ਗਿਆ ਸਾਲਾ, ਪਿੰਡ 'ਚ ਆ ਗਿਆ ਬਾਈ ਉਹ। ਤੇ ਉਹਨਾਂ ਦੇ ਘਰਦਿਆਂ ਨੇ, ਜਿਹੜਾ ਮੁੰਡਾ ਦਾ ਭਰਾ ਸੀ, ਉਹ ਦਰਖਤ ਤੇ ਚੜਿਆ ਰਿਹਾ ਵੀ ਆਊਗਾ ਜ਼ਰੂਰ। ਜਦੋਂ ਉਹਨੇ ਪੁਲਿਸ ਨੂੰ ਫੋਨ ਕੀਤਾ, ਪੁਲਿਸ ਆਈ ਹੋਈ ਨਹੀਂ, ਥੱਲੜੀ ਪੁਲਿਸ, ਡੀਐਸਪੀ ਆਈ, ਉਹਨੇ ਚਿਰ ਨੂੰ ਉਹ ਭੱਜ ਗਿਆ ਜੀ। ਤੇ ਉਹਨਾਂ ਨੇ ਕੈਮਰਾ ਬੰਦ ਕਰ ਲਿਆ ਦੁਕਾਨ ਦਾ। ਤੇ ਜਦੋਂ ਮੈਂ ਇਹ ਗੱਲ ਪੁੱਛੀ, ਮੈਂ ਕਿਹਾ ਜੁਰਤ ਕਿਵੇਂ ਪੈ ਗਈ ਬੰਦੇ ਦੀ ਕਤਲ ਕਰਕੇ ਪਿੰਡ ਚ ਆਉਣ ਦੀ, ਉਹ ਵੀ ਭਈਏ ਦੀ ਜੁਰਤ ਕਿਵੇਂ ਪੈ ਗਈ? ਉਹ ਕਹਿੰਦੇ ਜੁਰਤ ਤਾਂ ਪੈਣੀ, ਸੱਤਰ ਪਿੰਡ ਚੋਂ ਸੱਤਰ ਪਰਸੈਂਟ ਬੰਦਿਆਂ ਨੂੰ ਤਾਂ ਚੈੱਕ ਲੈ ਕੇ ਉਹਨੇ ਪੈਸੇ ਦਿੱਤੇ ਹੋਏ, ਕੋਈ ਬੰਦਾ ਉਹਦੇ ਖਿਲਾਫ ਚੂੰ ਨਹੀਂ ਕੀਤੀ ਕਿਸੇ ਨੇ। ਬਾਈ ਜੀ ਅਸੀਂ ਚਲੋ ਤੁਸੀਂ ਆਪਣੇ ਭਰਾ
ਅਸੀਂ ਵੀ ਜਦੋਂ ਭੇਜਿਆ ਬਾਈ ਜੀ, ਅਸੀਂ ਜਦੋਂ ਪੱ- ਜਦੋਂ ਪੱਤਰਕਾਰ ਭੇਜਿਆ ਬਾਈ ਜੀ, ਉਦੋਂ ਇਹ ਕਿਹਾ ਗਿਆ ਵੀ ਕਹਿੰਦੇ ਨਿਹੰਗ ਸਿੰਘ ਬਹੁਤ ਗੁੱਸੇ ਵਾਲਾ ਸੀ, ਲੜਦਾ ਸੀ, ਨਾ ਉਹ ਬੋਲ ਸਕਦਾ ਸੀ ਨਾ ਸੁਣ ਸਕਦਾ ਸੀ, ਕਿਹੜੀ ਜ਼ਬਾਨ ਨਾਲ ਲੜਦਾ ਸੀ ਉਹ?
ਇੱਕ ਨਾ ਇੱਕ ਤੁਸੀਂ
ਹਾਂਜੀ,
ਪਿੰਡ ਦੇ ਲੋਕ।
ਥਲੀ ਥਲੀ ਇੱਕ ਗੱਲ ਵੇਖੋ, ਅੱਜ ਇੱਥੇ ਆਪਣੇ ਐਮਐਲਏ ਸਾਹਿਬ ਆਏ ਨੇ।
ਬਹੁਤ ਲੋਕਾਂ ਨੇ ਕਿਹਾ। ਹਾਂਜੀ ਹਾਂ।
ਉਹਨਾਂ ਨੇ ਖੈਰ ਉਦੋਂ ਅਸੀਂ ਹੈ ਨਹੀਂ ਸੀਗੇ, ਕੱਲੇ ਬਖਸ਼ੀਸ਼ ਸਿੰਘ ਜੀ ਸੀ। ਆ ਕੇ ਆਂਦੇ ਜੀ ਕੁਝ ਲੋਕ ਇੱਥੇ ਗੱਲ ਨੂੰ ਪੋਲੀਟੀਕਲ ਬਣਾ ਰਹੇ ਨੇ, ਮਤਲਬ ਆਹ ਗੱਲ ਆਪਣੀ ਪੋਲੀਟੀਕਲ ਕਹਿਣਗੇ। ਉਹ ਤੁਸੀਂ ਪਰਿਵਾਰ ਨਾਲ ਖੜੋ, ਸਾਨੂੰ ਕੀ ਲੋੜ ਆਉਣ ਦੀ ਆਪਦੇ ਕੰਮ ਛੱਡ ਕੇ? ਆ ਬਠਿੰਡੇ ਤੋਂ ਆਏ ਬੈਠੇ ਆਪਦੇ ਥਾਂ ਤੋਂ, ਮੈਂ ਆਪਦਾ ਕੰਮ ਛੱਡ ਕੇ, ਆ ਸਾਰੇ ਜਣੇ ਆਪਦੇ ਕੰਮ ਛੱਡ ਕੇ ਖੜੇ ਆ। ਜਦੋਂ ਕੋਈ ਆਪਾਂ ਇਹੋ ਜੀ ਗੱਲ ਕਰਦੇ ਆ, ਉਦੋਂ ਪਤਾ ਕੀ ਕਹਿ ਦਿੱਤਾ ਜਾਂਦਾ ਹੈ? ਇਹ ਪੋਲੀਟੀਕਲ ਹੈ। ਉਹ ਸਹੁਰਿਓ ਤੁਸੀਂ ਕਰੋ, ਅਸੀਂ ਕਿਉਂ ਕਰੀਏ ਗੱਲ ਪੋਲੀਟੀਕਲ? ਜੇ ਪੋਲੀਟੀਕਲ ਨਾ ਹੁੰਦੀ ਤਾਂ ਅੱਜ ਆਹ ਹਾਲ ਹੁੰਦਾ ਜੋ ਇਹ ਬੋਲ ਰਹੇ ਨੇ? ਕਿਉਂ ਹੋ ਰਿਹਾ ਇਹ? ਅਸਲ 'ਚ ਕੀ ਹੈ, ਇਹਨਾਂ ਲੋਕਾਂ ਨੂੰ ਜੇ ਆਪਾਂ ਮੱਤ ਨਹੀਂ ਦੇਵਾਂਗੇ, ਇਹਨਾਂ ਨੇ ਐਂ ਹੀ ਕਰਨਾ। ਖੈਰ ਚਲੋ, ਪਰਿਵਾਰ ਨੂੰ ਹੁਣ ਬੈਠਣ ਦੀਏ ਆਪਾਂ।
ਇੱਕ ਗੱਲ ਮੈਂ ਕਰਨੀ ਆ ਬਾਈ।
ਅਸੀਂ ਤੁਹਾਡੇ ਨਾਲ ਬਖਸ਼ੀਸ਼ ਜੀ, ਇੱਕ ਇਹਨਾਂ ਨੂੰ ਕਹਿ ਦਈਏ ਆਪਾਂ, ਉਹ ਦੂਜੀ ਗੱਲ ਕਰਦੇ ਹਾਂ ਕਿ ਜੋ ਤੁਸੀਂ ਕਮੇਟੀ ਬਣਾਓ, ਅਸੀਂ ਤੁਹਾਡੇ ਨਾਲ ਆ ਭੈਣੇ।
ਹਾਂ, ਸਿਰਫ ਇੱਕ ਗੱਲ ਕਰਨੀ ਹੈ।
ਅਸੀਂ ਰਾਤ ਵੀ ਇੱਥੇ ਸੀ, ਅਸੀਂ ਹੁਣ ਵੀ ਇੱਥੇ ਆ, ਜਿੱਥੇ ਕਹਿ ਦਿਓਗੇ ਹੋ ਗਿਆ, ਅਸੀਂ ਮੰਨ ਜਾਗੇ।
ਹਾਂਜੀ, ਦੱਸੋ।
ਬਾਕੀ ਬੈਠ।
ਇੱਕ ਗੱਲ ਸਿਰਫ ਬਾਈ ਮੈਂ ਕਰਨੀ ਹੈ। ਆਪਾਂ ਇਹ ਜਿਹੜਾ ਸੋਲਾਂ ਸਾਲ ਦਾ, ਸਤਾਰਾਂ ਸਾਲ ਦਾ ਮੁੰਡਾ ਜਿਹਦਾ ਖੂਨ ਡੁੱਲਿਆ ਹੈ, ਆਪਾਂ ਘੱਟੋ ਘੱਟ ਇਹਦੀ ਸ਼ਰਮ ਮੰਨ ਕੇ ਕੋਈ ਪੰਜਾਬ ਲੈਵਲ ਤੇ ਇਦਾਂ ਦਾ ਕੰਮ ਕਰ ਲਓ। ਜੇ ਆਪਾਂ ਇਹਨਾਂ ਨੂੰ ਨੱਥ ਨਾ ਪਾਈ ਬਾਈ, ਤੇ ਆਪਣੀਆਂ ਚੁੰਨੀਆਂ ਵੀ ਨਹੀਂ ਰਹਿਣੀਆਂ, ਬੰਦੇ ਤਾਂ ਮਰਨੇ
ਪਰ ਸ਼ੁਰੂ ਤਾਂ ਇਸ ਪਿੰਡ ਤੋਂ ਹੀ ਕਰਨਾ ਪੈਣਾ ਨਾ, ਜਿਹੜੇ ਘਰਾਂ ਦੇ ਵਿੱਚ ਬਿਠਾਈ ਬੈਠੇ ਉਹਨਾਂ ਦਾ ਹੱਲ ਕੀ ਨਿਕਲੂਗਾ? ਜੇ ਮਸਲਾ
ਬਾਈ ਸੌ ਬਾਈ ਅਕਾਲ ਤਖਤ ਸਾਹਿਬ ਤੋਂ ਸਾਨੂੰ ਤਖਤ ਸਾਹਿਬ ਤੋਂ ਇੱਕ ਇੱਕ ਹੁਕਮਨਾਮਾ ਜਾਰੀ ਕਰਾਉਣਾ ਪਊਗਾ ਵੀ ਜਿੰਨੇ ਸਰਦਾਰ ਨੇ ਉਹ ਆਪਣੇ ਘਰਾਂ ਦੇ ਵਿੱਚੋਂ ਇਹਨਾਂ ਨੂੰ ਬਾਹਰ ਕੱਢੋ।
ਇਹ ਕਰਨਾ ਪਊ ਸਾਨੂੰ ਬਾਈ।
ਭਰਾਵਾ, ਅਸੀਂ ਪਿਛਲੀ ਵਾਰੀ ਜਗਤਪੁਰੇ ਪਿੰਡ ਸੀਗੇ, ਉੱਥੇ ਅਸੀਂ ਕਿਹਾ ਸੀ ਕਿ ਇੱਕ ਕਮੇਟੀ ਬਣਾਓ ਮੋਹਾਲੀ ਦੇ ਵਿੱਚ। ਪਹਿਲਾਂ ਤਾਂ ਜਿੰਨੇ ਪਿੰਡਾਂ ਦੇ ਬੱਚੇ ਨੇ, ਆ ਨਹੀਂ ਹੋਣਾ ਸੀ ਮੁੰਡੇ ਵਾਲੀ ਘਟਨਾ, ਆ ਸਾਡਾ ਦਮਨਪ੍ਰੀਤ ਇੱਥੇ ਨਹੀਂ ਪਿਆ ਹੋਣਾ ਸੀ, ਨਾ ਦਿਲਪ੍ਰੀਤ ਉੱਥੇ ਪਿਆ ਹੋਣਾ ਸੀ। ਅਸੀਂ ਸਿਰਫ ਇਹ ਆਹਨੇ ਆ ਕਿ ਜੇ ਤੁਸੀਂ ਇਹ ਕਮੇਟੀ ਬਣਾਈ ਹੁੰਦੀ, ਪੰਜ ਪੰਜ ਬੰਦੇ ਇੱਕ ਇੱਕ ਪਿੰਡ ਦੇ ਲਓ, ਕਮੇਟੀ ਬਣਾਓ, ਜਿੱਥੇ ਕੁਝ ਮਾੜਾ ਜਿਹੀ ਵੀ ਗੜਬੜ ਹੁੰਦੀ ਹੈ, ਚਾਹੇ ਵੋਟਾਂ ਦੇ ਲੈਵਲ ਤੇ, ਚਾਹੇ ਰਾਸ਼ਨ ਕਾਰਡ ਦੇ ਲੈਵਲ ਤੇ, ਚਾਹੇ ਕੋਈ ਬੰਦਾ ਜਿਵੇਂ ਨਿੱਕਰਾਂ ਪਾ ਕੇ ਬਹਿ ਜਾਂਦੇ ਨੇ, ਬੀੜੀਆਂ ਪੀ ਕੇ ਉੱਚੀ ਗਾਣੇ ਲਾਉਂਦੇ ਨੇ, ਕਿਸੇ ਲੈਵਲ ਤੇ ਹੋਵੇ, ਉਹ ਕਮੇਟੀ ਜਾ ਕੇ ਚਾਰ ਮਾਰੇ ਛਿੱਤਰ। ਤੇ ਜੇ ਤੁਹਾਨੂੰ ਪੁਲਿਸ ਜਾਂ ਐਡਮਿਨਿਸਟ੍ਰੇਸ਼ਨ ਤੰਗ ਕਰਦੀ ਹੈ ਤਾਂ ਅਸੀਂ ਵੀ ਬੈਠੇ ਨਾਲ ਖੜਾਂਗੇ।
ਇੱਕ ਗੱਲ ਹੋਰ ਬਾਈ, ਮੁੱਦੋ ਸੰਗਤੀਆਂ ਪਿੰਡ ਨੇ ਪਾਇਆ ਸੀ ਮਤਾ, ਮੁੱਦੋ ਸੰਗਤੀਆਂ ਪਿੰਡ ਨੇ ਮਤਾ ਪਾਇਆ ਸੀ ਪ੍ਰਵਾਸੀਆਂ ਦੇ ਖਿਲਾਫ ਜੀ। ਉਹ ਦੱਸ ਕੇ ਗਏ ਆ, ਕੁੰਬਣਾ ਤੇ ਸੁਹਾਣੇ ਦੇ ਵਿਚਕਾਰ ਪੈਂਦਾ ਅੰਗਰੇਜ਼ ਸਿੰਘ ਵਕੀਲ, ਉਹਨੇ ਉੱਥੇ ਕੋਰਟ ਦੇ ਵਿੱਚ ਪਾਤਾ ਪ੍ਰਵਾਸੀਆਂ ਦੇ ਹੱਕ ਦੇ ਵਿੱਚ। ਹਾਲਾਂਕਿ ਜੱਜ ਨੇ ਇਹ ਕਹਿ ਦਿੱਤਾ ਵੀ ਭਾਈ ਇਹ ਮਤਾ ਗ੍ਰਾਮ ਪੰਚਾਇਤ ਆਪ ਦੇਖੂਗੀਆਂ, ਪਰ ਇੱਥੇ ਦੇ ਹੁਣ ਆ ਨਤੀਜੇ ਇੱਥੇ ਦੇ ਭੁਗਤ ਰਹੇ ਆ।
ਗੱਲ ਤਾਂ ਇਹ ਹੈ ਨਾ, ਮੁੱਦੋ ਸੰਗਤੀਆਂ ਦੇ ਵਿੱਚ ਘਰਾਂ 'ਚ ਕਿਹਨੇ ਬਿਠਾਏ? ਜਗਤਪੁਰੇ ਦੇ ਵਿੱਚ ਘਰਾਂ 'ਚ ਬਿਠਾ ਕੌਣ ਰਿਹਾ? ਕੁੰਬੜਾ, ਬਲੌਂਗੀ, ਇਹਨਾਂ ਪਿੰਡਾਂ 'ਚ ਘਰਾਂ 'ਚ ਬਿਠਾ ਕੌਣ ਰਿਹਾ? ਅਸੀਂ ਮਾਡਰਨਿਟੀ ਦੇ ਉੱਤੇ ਅਸੀਂ ਮਾਡਰਨ ਹੋ ਗਏ, ਅਸੀਂ ਨਵੇਂ ਬਣ ਗਏ। ਤਿੰਨ ਤਿੰਨ ਭਈਏ ਮਹਿੰਦੀ ਦੀ ਰਸਮ ਸ਼ੁਰੂ ਕਰ ਲਈ, ਸਾਡੇ ਨਵੇਂ ਚ ਕੰਮ ਚੱਲ ਪਿਆ। ਸਾਡੀਆਂ ਕੁੜੀਆਂ ਇੱਥੋਂ ਇੱਥੋਂ ਲੱਤਾਂ ਚੱਕ ਕੇ ਤੰਬੀਆਂ ਮਹਿੰਦੀ ਲਵਾਉਂਦੀਆਂ ਭਈਆਂ ਤੋਂ।
ਬਿਲਕੁਲ ਬਾਈ, ਬਹੁਤ ਸ਼ਰਮ ਵਾਲੀ ਗੱਲ ਹੈ ਭਈਆਂ ਤੋਂ।
ਤਿੰਨ ਤਿੰਨ ਭਈਏ ਕੱਲੀ ਕੱਲੀ ਕੁੜੀ ਨੂੰ ਚਵਾਰੇ ਚਾੜ ਦਿੰਦੇ, ਭਈਆਂ ਤੋਂ ਮਹਿੰਦੀ ਲਵਾਲਾ, ਮਹਿੰਦੀ ਰਸਮ ਹੋ ਰਹੀ ਹੈ। ਇੱਥੋਂ ਤੱਕ ਬਾਹਾਂ ਹੁੰਦੀਆਂ ਟੰਗੀਆਂ, ਟੀ-ਸ਼ਰਟ ਪਾਇਆ, ਇੱਥੋਂ ਤੱਕ ਤੰਬੀ ਟੰਗੀ ਹੁੰਦੀ ਹੈ ਕੁੜੀਆਂ ਦੀ। ਅਸੀਂ ਥਲੀ ਸਿਆਂ ਇੱਜ਼ਤ ਅਣਖ ਪਿੱਛੇ ਆਪਣਾ ਆਪ ਕੁਰਬਾਨ ਕਰ ਦਿੰਦੇ, ਹੁਣ ਅਸੀਂ ਨੰਗੇ ਹੋਣ ਲੱਗ ਗਏ ਬਾਈ।
ਇੱਕ ਥੈਲੀ ਤੈਨੂੰ ਹੋਰ ਗੱਲ ਦੱਸ ਦਿਆਂ, ਅਸੀਂ ਨਾ ਪਾਣੀ ਦਾ ਮਸਲੇ ਤੇ ਲੜ ਰਹੇ ਹਾਂ। ਸਾਨੂੰ ਉੱਥੋਂ ਦੇ ਇੱਕ ਇੰਡਸਟਰੀਲਿਸਟ ਨੇ ਤੇ ਲੀਡਰ ਨੇ ਧਮਕੀ ਪਤਾ ਕੀ ਦਿੱਤੀ ਹੈ ਕਿ ਜੇ ਤੁਸੀਂ ਤਾਜਪੁਰ ਰੋਡ ਵਾਲਾ ਤੇ ਫੋਕਲ ਪੁਆਇੰਟ ਵਾਲਾ ਪਾਣੀ ਕਾਲਾ ਬੰਦ ਕਰਨ ਆਏ ਤਾਂ ਅਸੀਂ ਇੱਕ ਲੱਖ ਪ੍ਰਵਾਸੀ ਲਿਆ ਕੇ ਸਾਹਮਣੇ ਠੱਲ ਦਿਆਂਗੇ ਤੁਹਾਡੇ। ਮਤਲਬ ਅਸੀਂ ਆਪਦੇ ਪਾਣੀ ਵੀ ਨਹੀਂ ਸਾਫ਼ ਕਰ ਸਕਦੇ, ਉੱਥੇ ਵੀ ਆਂਦੇ ਪ੍ਰਵਾਸੀ ਸਾਹਮਣੇ ਠੱਲ ਦਿਆਂਗੇ ਲਿਆ ਕੇ। ਇਹ ਹੁਣ ਉਸ ਬੰਦੇ ਤੋਂ ਪੁੱਛੋ।
ਆਪਣਾ ਤਿੰਨ ਤਰੀਕ ਦਾ ਪ੍ਰੋਗਰਾਮ ਹੈ ਆ ਜਾਣਾ।
ਦਸੰਬਰ ਦਾ,
ਇਹ ਪੱਟ ਤੇ ਥਾਪੀ ਮਾਰ ਕੇ ਮੈਂ ਕਹਿਣਾ ਇੱਕ ਲੱਖ ਲੈ ਆਉਣ, ਦੋ ਲੱਖ ਲੈ ਆਉਣ, ਲੈ ਆਉਣ, ਅਸੀਂ ਬਰਾਬਰ ਟੱਕਰਾਂਗੇ, ਦੁੱਗਣੇ ਹੋ ਕੇ ਆ ਜਾਣ ਜਿੱਥੇ ਆਉਣਾ, ਮੈਂ ਖੜੂੰ ਉੱਥੇ ਅੱਗੇ ਸਾਰਿਆਂ ਦੇ।
ਇਹਦਾ ਮਤਲਬ ਉਹ ਪ੍ਰਵਾਸੀਆਂ ਨੂੰ ਹਥਿਆਰ ਬਣਾ ਕੇ ਵਰਤਣਗੇ,
ਆਹੀ ਕਹਿ ਰਹੇ ਆ। ਹੁਣ ਤੁਸੀਂ ਕੀ ਸਾਡੇ ਪ੍ਰਸ਼ਾਸਨ ਨੇ ਉਸ ਬੰਦੇ ਤੋਂ ਪੁੱਛੀ ਹੈ ਇਹ ਗੱਲ ਕਿ ਤੂੰ ਧਮਕੀ ਦੇ ਰਿਹਾ, ਲੜਨ ਦੀਆਂ ਗੱਲਾਂ ਕਰ ਰਿਹਾ, ਸਾਡੇ ਤੇ ਕੇਸ ਕਰਨਗੇ?
ਸ਼ਰੇਆਮ ਉਹਨੇ ਬਿਆਨ ਦਿੱਤਾ ਮੀਡੀਆ 'ਚ।
ਅਸੀਂ ਕੇਸ ਕੀਤਾ, ਕੋਈ ਗੱਲ ਨਹੀਂ ਕਿਸੇ ਤੇ ਹੁੰਦੀ।
ਜਿੱਧਰ ਰੈਸਲ ਕਰ ਰਹੇ ਸੀ ਆਪਾਂ ਉਧਰ ਰਾਤ ਨੂੰ ਉਸ ਦਿਨ ਫਿਰ ਕਿਉਂ ਨਹੀਂ ਪੁੱਛ ਕੇ
ਬਾਈ ਉਦੋਂ ਹੀ ਚੱਕ ਲੈਣਗੇ।
ਕਿਉਂ ਨਹੀਂ ਬੋਲਿਆ?
ਲੈ ਕੇ ਦੇਖਤਾ ਰਹੇ,
ਕਿਉਂ ਨਹੀਂ ਬੋਲਿਆ?
ਧਮਕੀ ਬਣਾ ਲੈਂਦੇ ਆ।
ਆਪਾਂ ਤਾਂ ਕਿਹਾ ਨਾ ਅਸੀਂ ਕੀਤੀ ਹੈ।
ਚੁਰਾਸੀ ਜੋ ਸਾਡਾ ਕਤਲੇਆਮ ਹੋਇਆ, ਉਹ ਕਤਲੇਆਮ ਦੇ ਵਿੱਚ ਇਹੋ ਜਿਹੀਆਂ ਭੀੜਾਂ ਸਾਡੇ ਖਿਲਾਫ ਖੜੀਆਂ ਕੀਤੀਆਂ ਇਹਨਾਂ ਨੇ, ਭੜਕਾ ਭੜਕਾ ਕੇ, ਸ਼ਰਾਬਾਂ ਵੰਡ ਕੇ, ਪੈਸਾ ਵੰਡ ਕੇ, ਲਾਲਚ ਦੇ ਕੇ ਸਾਡਾ ਕਤਲੇਆਮ ਚੁਰਾਸੀ ਜੋ ਕਰਾਇਆ, ਉਹ ਇਹੀ ਲੋਕ ਤਾਂ ਹੈਗੇ। ਹੁਣ ਵੀ ਉਹੀ ਲੋਕ ਇੱਥੇ ਪੈਦਾ ਕੀਤੇ ਜਾ ਰਹੇ ਆ ਸਾਨੂੰ ਮਾਰਨ ਦੀ ਖਾਤਰ।
ਨਹੀਂ ਬਾਈ ਜੀ, ਕਸੂਰ ਤਾਂ ਆਪਣੇ ਲੋਕਾਂ ਦਾ ਵੀ ਹੈ ਨਾ। ਹੁਣ ਜਿਹੜੇ ਹੁਣ ਆ ਪਿੰਡ ਹੈ, ਚਾਹੇ ਕੁੰਬੜਾ ਸੋਹਣਾ, ਜਿੰਨੇ ਵੀ ਪਿੰਡ ਹੈ, ਲੋਕਾਂ ਨੇ ਕੀ ਘਰ ਦੇ ਵਿੱਚ ਕੋਈ ਕਹਿੰਦਾ ਮੈਨੂੰ ਇੱਕ ਲੱਖ ਰੁਪਏ ਦੀ ਆਮਦਨ ਆ, ਕੋਈ ਕਹਿੰਦਾ ਇੱਕ ਪਰਿਵਾਰ ਨੇ ਮੈਸਾਂ ਛੱਡ ਕੇ ਨਾ ਕਿੱਤਾ ਆਪਦਾ ਵੀ ਹਾਂ ਜੀ ਮੈਨੂੰ ਇੱਕ ਦੂਜੇ ਪਰਿਵਾਰ ਨੂੰ ਲੱਖ ਦੀ ਆਮਦਨ ਹੈ, ਉਹਨੇ ਤਿੰਨ ਮੰਜ਼ਿਲੇ ਕੁਆਟਰ ਪਾਸ ਤੇ ਕਹਿੰਦਾ ਮੈਨੂੰ ਦੋ ਲੱਖ ਦੀ ਆਮਦਨ ਹੋਊਗੀ। ਆਪਦਾ ਕਿੱਤਾ ਜਿਹੜਾ ਜੱਦੀ ਪੁੱਛ ਦਿੱਤਾ ਉਹਨਾਂ ਲੋਕਾਂ ਨੇ ਬਿਲਕੁਲ ਦੁੱਧ ਦਾ ਬੰਦ ਕਰਤਾ। ਕਿਆ ਲੋਕ ਹੁਣ ਇਹ ਲੋਕ ਸਟੈਂਡ ਲੈ ਲੈਣਗੇ ਵੀ ਹਾਂ ਜੀ ਇਹ ਅੱਜੇ ਮਤਾ ਪਾ ਕੇ ਕਹਿ ਦੇਣਾ ਅਸੀਂ ਅੱਜੇ ਸਾਰੇ ਕੱਢੇ, ਕੀ ਗੱਲ ਹੈ? ਇਹ ਲੈ ਨਹੀਂ ਸਕਦੇ ਆਪਦੇ? ਜੇ ਆਪਦੇ ਪੰਜਾਬੀ ਪਿੱਛੇ ਅੱਜ ਸਟੈਂਡ ਨਹੀਂ ਲੈ ਸਕਦੇ, ਫਿਰ ਇਹ ਲੋਕਾਂ ਨੂੰ ਵੀ ਲਾਹਨਤਾਂ ਨਾਲ ਪੈਣੀਆਂ ਚਾਹੀਦੀਆਂ। ਅਸੀਂ ਲੋਕ ਬੋਲੋ ਇਹਨਾਂ ਨੂੰ ਕਿਉਂ ਨਹੀਂ ਬੋਲੀ ਅਸੀਂ? ਬਿਜ਼ਨਸ 'ਚ ਪੰਜਾਬ ਦਾ ਬੇੜਾ ਕਿਵੇਂ ਗਰਕ ਹੋਣਾ ਹੈ? ਇਹਦਾ ਬੇੜਾ ਹਰ ਇੱਕ ਉਸ ਬੰਦੇ ਨੇ ਗਰਕ ਹੋਣਾ ਜਿਹੜਾ ਬੰਦਾ ਮਾਇਆ ਤੇ ਡੁੱਲਿਆ ਏ। ਅਸੀਂ ਗੁਰੂ ਦੇ ਸਿਧਾਂਤ, ਅੱਜ ਗੁਰੂ ਨਾਨਕ ਮਹਾਰਾਜ ਦਾ ਪ੍ਰਕਾਸ਼ ਪੁਰਬ ਪੂਰੀ ਦੁਨੀਆ 'ਚ ਮਨਾਇਆ ਗਿਆ ਏ, ਲੇਕਿਨ ਗੁਰੂ ਨਾਨਕ ਮਹਾਰਾਜ ਦੀ ਮੰਨੀ ਕਿਹਨੇ ਆ? ਮਹਾਰਾਜ ਕਹਿੰਦੇ ਕਿਰਤ ਕਰੋ, ਨਾਮ ਜਪੋ, ਵੰਡ ਛਕੋ। ਤਿੰਨੇ ਸੰਕਲਪਾਂ ਤੇ ਜਿਹੜੇ ਕਹਿਣੇ ਵਾਲੇ ਸਿੱਖ ਹੈ, ਚਾਹੇ ਲੰਬਰਦਾਰ ਅਸੀਂ ਗੁਰੂ ਘਰਾਂ ਦੇ, ਚਾਹੇ ਕੋਈ ਮੰਦੇ ਮਾਗ ਜਿਹਦੇ ਮਰਜ਼ੀ ਆ, ਅਸੀਂ ਬੇੜਾ ਗਰਕ ਕਰ ਇਹ ਚੀਜ਼ ਤਾਂ ਸਾਨੂੰ ਕਹੀਓ ਨਹੀਂ ਜਿੱਥੇ ਨੂੰ ਅਸੀਂ ਤੁਰ ਪਏ। ਅੱਜ ਚੰਗੇ ਭਲੇ ਜਿਹੜੇ ਖਾਨਦਾਨ ਪਰਿਵਾਰ ਤੇ ਜਿਹੜੇ ਦੁੱਧ ਦੇ ਸਿਰ ਤੇ ਵਧੀਆ ਆਪਣਾ ਗੁਜ਼ਾਰਾ ਕਰਦੇ ਤੇ ਉਹ ਪਤਾ ਸਾਨੂੰ ਕੀ ਕਹਿ ਰਹੇ ਜੀ, ਅਸੀਂ ਅਸੀਂ ਜਵੀ ਵਗੈਰਾ ਵੇਚਦੇ ਇੱਥੇ ਆ ਕੇ, ਕਹਿੰਦੇ ਯਾਰ ਕਿਆ ਜ਼ਰੂਰਤ ਹੈ, ਮੈਂ ਵੀਹ ਕਮਰੇ ਬਣਾਏ ਤੇ ਪੰਜ ਪੰਜ ਹਜ਼ਾਰ ਇੱਕ ਕਮਰੇ ਦਾ ਆਉਣ ਲੱਗ ਗਿਆ, ਹੁਣ ਮੈਂ ਵੀਹ ਉੱਤੇ ਬਣਾਤੇ, ਚਾਲੀ ਬਣਾਤੇ। ਔਰ ਘਰ ਦੇ ਵਿੱਚ ਕੀ ਰਹਿੰਦਾ ਉਹਨਾਂ ਦੇ? ਮੈਂ ਜਾ ਕੇ ਆਇਆ, ਇੱਕ ਬਜ਼ੁਰਗ ਤੇ ਇੱਕ ਮਾਤਾ, ਉਹਨਾਂ ਦੇ ਆਪਦੇ ਬੱਚੇ ਕੈਨੇਡਾ ਹੋਏ ਆ, ਕਹਿੰਦੇ ਅਸੀਂ ਆਪਦੇ ਬੱਚੇ ਕੈਨੇਡਾ ਸੈੱਟ ਕਰਤੇ। ਪੰਜਾਬ ਨੂੰ ਤਾਂ ਇਹ ਲੋਕ ਬੇੜਾ ਗਰਕ ਕਰਨ ਲੱਗੇ, ਅਸੀਂ ਬੋਲੂਗੇ ਕਦੋਂ? ਜਿੰਨੀ ਬਰਬਾਦੀ ਇਹਨਾਂ ਲੋਕਾਂ ਨੇ ਪੈਸੇ ਦੇ ਜਾਲ, ਇਹਨਾਂ ਨੂੰ ਮਹਾਰਾਜ ਨੇ ਮਾਇਆ ਦੇ ਗੱਫੇ ਦੇ ਦਿੱਤੇ। ਜਿਹੜੇ ਮਹਾਰਾਜ ਨੇ ਮਾਇਆ ਦੇ, ਜਿਨ੍ਹਾਂ ਲੋਕਾਂ ਦੇ ਘਰਾਂ ਰੋਟੀ ਨਹੀਂ ਤੀ ਪੱਕਦੀ ਨਾ, ਇਹਨਾਂ ਪਿੰਡ ਇਹਨਾਂ ਪਿੰਡਾਂ 'ਚ ਕੋਈ ਰਿਸ਼ਤਾ ਨਹੀਂ ਤਾਂ ਘਰੇ ਕਰਦਾ, ਆਪਣੇ ਬਜ਼ੁਰਗਾਂ ਨੂੰ ਪੁੱਛੋ। ਹੁਣ ਮਹਾਰਾਜ ਨੇ ਇੱਥੇ ਪੰਡਾਂ ਖੋਲਤੀਆਂ ਪੈਸੇ ਦੀਆਂ, ਜੇ ਪੰਡਾਂ ਖੋਲਤੀਆਂ ਸਬਰ ਸੰਤੋਖ ਵੀ ਤਾਂ ਅਸੀਂ ਰੱਖਣਾ ਹੈ ਨਾ। ਜਿਹੜੇ ਮਹਾਰਾਜ ਨੇ ਇਹਨਾਂ ਨੇ ਜ਼ਮੀਨਾਂ ਬਣਾ ਲਈਆਂ, ਕਿਸੇ ਨੇ ਪੰਜਾਹ ਕਿੱਲੇ ਬਣਾ ਲਏ, ਦੇਖੋ ਕਿਸੇ ਨੇ ਸੌ ਕਿੱਲਾ ਬਣਾ ਲਿਆ, ਗੱਡੀਆਂ ਚਾਰ ਚਾਰ ਰੱਖੀਆਂ, ਮੈਂ ਕਿਆ ਗੁਜ਼ਾਰਾ ਹੁਣ ਇਹਨਾਂ ਦਾ ਆ ਕੇ ਪ੍ਰਵਾਸੀਆਂ ਦੇ ਸਿਰ ਪਰੇ ਹੋਊਗਾ? ਮਤਲਬ ਕਿਤੇ ਨਾ ਕਿਤੇ ਤਾਂ ਸੋਚਣਾ ਪਊਗਾ ਨਾ। ਹੁਣ ਜਿੱਕਣਾ ਬਾਈ ਜੀ ਨੇ ਗੱਲ ਕਹੀ ਹੈ, ਪਾਣੀਆਂ ਦੇ ਮੁੱਦੇ ਤੇ ਲੜਦੇ ਆ, ਕਿੱਡੀ ਬੜੀ ਵਾਰਨਿੰਗ ਅਗਲੇ ਨੇ ਸਾਹਮਣੇ ਦੇਤੀ ਕਿ ਫਿਰ ਸਾਡਾ ਵਜੂਦ ਕਦੋਂ ਰਹੂਗਾ, ਅਸੀਂ ਕਦੋਂ ਲੜਾਂਗੇ, ਕਦੋਂ ਮਰਾਂਗੇ? ਮਤਲਬ ਹਰ ਇੱਕ ਚੀਜ਼ ਦੀ ਇੱਕ ਹੱਦ ਤਾਂ ਰੱਖਣੀ ਮਿਥਣੀ ਤਾਂ ਪਊਗੀ ਨਾ ਵੀ ਅਸੀਂ ਇੱਥੇ ਸਟੈਂਡ ਕਰਦੇ ਆਂ, ਬਾਬਾ ਬਖਸ਼ੀਸ਼ ਸਿੰਘ 'ਚ ਬੈਠੇ ਆਂ, ਹਰੇਕ ਜਗ੍ਹਾ ਬੋਲਦੇ ਆਂ, ਲੇਕਿਨ ਅਸੀਂ ਜੇ ਅਸੀਂ ਸਾਥ ਹੀ ਨਹੀਂ ਦੇ ਸਕਦੇ, ਫਰਜ਼ ਬਣਦਾ ਦਸ ਵੀਹ ਕਿਲੋਮੀਟਰ ਦੇ ਏਰੀਏ ਦਾ। ਜਦੋਂ ਕੋਈ ਅਣਹੋਣੀ ਹੁੰਦੀ, ਅੱਜ ਇਹਨਾਂ ਪਾ ਮੌਕਾ ਲੋਕਾਂ ਪਾ, ਜੇ ਇਹਨਾਂ ਨੇ ਅੱਜ ਪੰਜਾਬ ਦੇ ਹੱਕ 'ਚ ਆਪਣੇ ਹੱਕ 'ਚ ਖੜਨਾ ਤਾਂ ਅੱਜ ਇਹਨਾਂ ਪਾ ਮੌਕਾ ਇੱਕ ਸਮਾਂ ਬਣਿਆ ਏ। ਉਹ ਮਹਾਰਾਜ ਨੇ ਵਿਧਨਾ ਕੋਈ ਬਣਾਤੀ, ਚਾਹੇ ਅੱਜ ਮੁੰਡਾ ਨੌਜਵਾਨ ਚਲੇ ਗਿਆ, ਜਿਹਦੀ ਲਿਖੀ ਉਹਨੇ ਜਾਣਾ ਸੰਸਾਰ ਉੱਤੇ, ਜਦੋਂ ਲਿਖਤੀ ਉਹਨੇ ਸਮੇਂ ਨਾਲ ਚਲੇ ਜਾਣਾ, ਕਾਰਨ ਘਟਨਾ ਕੋਈ ਵੀ ਬਣੀ, ਲੇਕਿਨ ਅੱਜ ਇਹਨਾਂ ਲੋਕਾਂ ਨੂੰ ਖੜਨ ਦਾ ਮੌਕਾ ਮਿਲਿਆ। ਅੱਜ ਇਹ ਲੋਕ ਜੇ ਖੜਨਾ ਅੱਜ ਖੜ ਸਕਦੇ ਨਹੀਂ, ਪੂਰੀ ਦੁਨੀਆ ਦੇ ਵਿੱਚ ਜਦੋਂ ਤੱਕ ਮਨੁੱਖਤਾ ਰਹੂਗੀ ਇਹਨਾਂ ਤੇ ਕਲੰਕ ਲੱਗਣਾ ਹੈ। ਜਿਨ੍ਹਾਂ ਨੇ ਸਟੈਂਡ ਲੈਣਾ ਉਹ ਪਰਿਵਾਰ ਅੱਗੇ ਹੋਣ, ਅੱਗੇ ਆ ਕੇ ਇੱਥੇ ਸਟੈਂਡ ਲੈਣ ਵੀ ਹਾਂ ਅਸੀਂ ਅੱਜ ਕੱਲ੍ਹ ਨੂੰ ਹੀ ਸਾਰੇ ਪ੍ਰਵਾਸੀਆਂ ਨੂੰ ਹੱਥ ਬੰਨ੍ਹ ਕੇ ਕਹਿੰਦੇ ਭਾਈ ਆਪਣਾ ਤੁਸੀਂ ਜਾ ਸਕਦੇ ਹੋ ਉੱਤੇ। ਇਹ ਲਵੇਂ ਸਟੈਂਡ, ਅਸੀਂ ਇਹਨਾਂ ਦੇ ਨਾਲ ਖੜਾਂਗੇ।
ਰਿਜ਼ਲਟ ਤੇ ਆਉਣ ਨਾ ਬਣਾਓ, ਹਰ ਪਿੰਡ ਚੋਂ ਪੰਜ ਪੰਜ, ਹਰ ਪਿੰਡ ਚੋਂ ਪੰਜ ਪੰਜ ਦਸ ਦਸ ਬੰਦੇ ਲਾਓ ਆਪਦਾ, ਤੁਸੀਂ ਆਪਦੇ ਪਿੰਡ ਦੀ ਜ਼ਿੰਮੇਵਾਰੀ ਲਓ। ਜਿੰਨੇ ਨੇੜੇ ਪਿੰਡ ਨੇ ਪੰਜ ਪੰਜ ਦਸ ਦਸ ਬੰਦੇ ਹਰ ਪਿੰਡ ਦੇ ਲੈ ਕੇ ਇੱਕ ਮੋਹਾਲੀ ਦੀ, ਮੋਹਾਲੀ ਡਿਸਟ੍ਰਿਕਟ ਦੀ ਜਾਂ ਕਹਿ ਲਓ ਆਹ ਮੋਹਾਲੀ ਦੀ ਕੱਲੀ ਇੱਕ ਕਮੇਟੀ ਬਣਾ ਲਓ ਬਸ।
ਇਹ ਕਿਸਾਨ ਯੂਨੀਅਨ ਨਾਲ ਵੀ ਜੁੜੇ ਹੋਏ ਆ ਜੀ।
ਜਿੰਨੇ ਹੁਣੇ ਕਮੇਟੀ ਬਣਾਓ ਤੁਸੀਂ ਸਾਰੇ ਰਲੋ।
ਅਸੀਂ ਆਪਦੇ ਪਿੰਡਾਂ ਦੇ ਵਿੱਚ ਸਰਪੰਚੀ ਦੇ ਵਿੱਚ ਸੰਮਤੀਆਂ ਕਰਵਾਈਆਂ ਅਤੇ ਅਸੀਂ ਪਹਿਲਾਂ ਇਹ ਬੇਨਤੀ ਕਰੀ ਆ ਵੀ ਚਾਹੇ ਕੋਈ ਵੀ ਹੈ, ਠੀਕ ਹੈ, ਉਹ ਪ੍ਰਵਾਸੀ ਆਉਣੇ ਭਰਾ ਮਜ਼ਦੂਰੀ ਕਰਨ, ਕੋਈ ਨੋ ਪ੍ਰੋਬਲਮ ਨਹੀਂ ਜਿਹਦੀ ਚੱਲਦੀ ਹੈ, ਪਰ ਲੇਕਿਨ ਕਿਸੇ ਨਾ ਕਿਸੇ ਦੀ ਵੋਟ ਬਣਾਉਣ ਤੱਕ ਨਹੀਂ ਜਾਣਾ ਹੈਗਾ।
ਪੰਜ ਪੰਜ ਬੰਦੇ ਕੱਢ ਲਓ ਯਾਰ।
ਇਹ ਮਤਲਬ ਨਹੀਂ ਹੈਗਾ ਕਿਸੇ ਨੇ ਕਿਸੇ ਰੱਖਣਾ। ਜੇ ਕਿਸੇ ਨੇ ਬਣਾਤੀ ਤਾਂ ਅਸੀਂ ਜਦੇ ਬਰਖਲਾਫ ਹੋਵਾਂਗੇ, ਤਾਂ ਅਸੀਂ ਤੁਹਾਡੇ ਜਰੀਏ ਉਰੇ ਇੱਥੇ ਕੁਛ ਮੁੰਡੇ ਖੜੇ ਆ।
ਤਾਂ ਹੀ ਅਸੀਂ ਆਣੇ ਆ ਨਾ, ਜੇ ਤੁਸੀਂ ਕਮੇਟੀ ਬਣਾਈ ਹੋਊਗੀ ਤਾਂ ਤੁਹਾਡੇ ਬੰਦੇ ਸਾਰੀ ਕਮੇਟੀ ਜਾ ਕੇ ਉਹਦਾ ਵਿਰੋਧ ਕਰੂਗੀ।
ਹਾਂਜੀ।
ਸਾਰੇ ਪਿੰਡਾਂ ਦੇ ਪੰਜ ਪੰਜ ਬੰਦੇ ਲੈ ਕੇ ਬਣਾਓ ਕਮੇਟੀ। ਜਿਵੇਂ ਤੁਹਾਡਾ ਪਿੰਡ ਹੈ, ਇਹਨਾਂ ਦਾ ਪਿੰਡ ਸੀ ਆ, ਜਗਤਪੁਰੇ ਵਾਲੇ ਆ, ਮੜੀ ਵਾਲੇ ਆ, ਬਾਕਰਪੁਰ ਵਾਲੇ, ਬਣਾਓ ਪੰਜ ਪੰਜ ਬੰਦੇ, ਚੁਣ ਲਓ ਨਾ ਪੰਜ ਪੰਜ ਬੰਦੇ।
ਮੁੰਦੋ ਪਿੰਡ ਦੀ ਬਾਈ ਨੇ ਗੱਲ ਕਰੀ ਹੈ, ਮੁੰਦੋ ਪਿੰਡ ਦੇ ਵਿੱਚ ਸਾਡੇ ਹੀ ਭਰਾ ਨੇ ਬਰਖਲਾਫ ਕਰਤਾ।
ਬਾਈ ਹੁਣ
ਕਰੋ, ਉਹੀ ਕਹਿ ਰਿਹਾ ਨਾ ਕਿ ਪੰਜ ਪੰਜ ਬੰਦੇ ਕੱਢ ਲਓ ਯਾਰ।
ਬਾਈ ਜੀ ਪਤਾ ਕੀ ਆ, ਨਾਲੇ ਮੈਂ ਤੁਹਾਨੂੰ ਦੱਸਦਾ ਇੱਕ ਮਿੰਟ।
ਪੰਚਾਇਤਾਂ ਕੀ ਹੈ ਨਾ, ਇਹ ਪੋਲੀਟੀਕਲ ਪਾਰਟੀਆਂ ਵਾਲੇ ਪੰਜ ਪੰਜ ਮੁੰਡੇ ਤਾਂ ਕੱਢ ਸਕਦੇ ਆ ਆਪਾਂ।
ਪਤਾ ਬਾਈ ਇਹ ਪਤਾ, ਨਾਲੇ ਇਹਦਾ ਹੱਲ ਪਤਾ ਕਦੋਂ ਹੋਣਾ? ਇੱਕ ਪਾਰਟੀ ਬੋਲਦੀ ਆ, ਦੂਈ ਦੇ ਵਿਰੋਧ ਬੋਲਦੀ। ਜੇ ਹੋਰ ਚੀਜ਼ਾਂ ਦੇ ਉੱਤੇ ਵਿਆਹਾਂ ਦੇ ਵਿੱਚ ਰਾਜਨੀਤੀ ਤੇ ਉੱਤੇ ਉੱਠ ਕੇ ਪਾਰਟੀਆਂ ਦੇ ਲੀਡਰ ਸ਼ਗਨ ਪਾ ਸਕਦੇ ਆ, ਰਾਜਨੀਤੀ ਤੇ ਉੱਤੇ ਉੱਠ ਕੇ ਕੀ ਸਾਰੀਆਂ ਪਾਰਟੀਆਂ ਇਕੱਠੀਆਂ ਨਹੀਂ ਹੋ ਸਕਦੀਆਂ? ਵੀ ਭਾਈ ਇਕੱਠੇ ਹੋ ਕੇ ਸਾਰੀਆਂ ਹੀ ਪ੍ਰਵਾਸੀਆਂ ਨੂੰ ਬਾਹਰ ਕਰਨ, ਪਰ ਬਾਹਰ ਨਹੀਂ ਕਰਦੇ ਬਾਈ ਜੀ, ਕਿਉਂਕਿ ਇੱਕ ਨੇ ਰਾਜਨੀਤੀ ਕਰਨੀ ਹੁੰਦੀ। ਆਪਣੇ ਲੀਡਰਾਂ ਨੂੰ ਆਪ ਮਨਾਓ ਵੀ ਤੁਸੀਂ ਭਾਈ ਸਾਰੀਆਂ ਪਾਰਟੀਆਂ ਰਾਜਨੀਤੀ ਦੇ ਉੱਤੇ ਇੱਥੇ ਉੱਠਣਾ ਪੈਣਾ। ਜੇ ਇਕੱਠੇ ਹੋ ਕੇ ਬੋਲਣਗੇ ਕਿਸੇ ਦੀ ਜ਼ਰੂਰਤ ਨਹੀਂ ਬਾਈ ਜੀ।
ਇਹ ਆਪਣੇ ਘਰ ਦੀ ਲੜਾਈ ਹੈ ਨਾ ਜਿਹੜੀ, ਇਹ ਬਹੁਤ ਛੋਟੀ ਅਸੀਂ ਕਰ ਲਈ, ਬਹੁਤ ਵੱਡੀ ਹੈ ਇਹ ਘਰ ਦੀ ਲੜਾਈ ਜਿਹੜੀ ਹੈ ਜੀ, ਇਹਨਾਂ ਦੀ ਬਹੁਤ ਸਮਾਂ ਆ, ਆਪਾਂ ਬਾਅਦ ਚ ਨਜਿੱਠ ਲਾਂਗੇ। ਹੁਣ ਜਿਹੜੀ ਲੜਾਈ ਹੈ ਨਾ, ਇਹ ਬਹੁਤ ਵੱਡੀ ਹੋ ਗਈ। ਅੱਜ ਚੰਗਿਆੜੀ ਆ ਜੀ, ਇਹ ਭਾਂਬੜ ਬਣ ਜਾਣੀ। ਅੱਜ ਜੇ ਦੇਖੋ ਇਹ ਮਸਲਾ ਜਿਹੜਾ ਹੁਣ ਸਰਕਾਰ ਆ ਚਾਹੇ ਚਾਹੇ ਪ੍ਰਸ਼ਾਸਨ ਆ।
ਗੱਲ ਤੁਹਾਨੂੰ ਹੋਰ ਦੱਸਦੇ ਆ, ਸਮਾਂ ਸਾਡੇ ਕੋਲ ਦੋ ਤਿੰਨ ਸਾਲ ਹੀ ਹੈ। ਲੜ ਪਏ ਲੜ ਪਏ ਤੇ ਨਹੀਂ ਇਹਨਾਂ ਦੀ ਗਿਣਤੀ ਇੰਨੀ ਹੋਣੀ ਆ, ਤੁਹਾਨੂੰ ਛਿੱਤਰ ਪੈਣਗੇ ਸਾਰਿਆਂ ਨੂੰ, ਇਹ ਵੀ ਯਾਦ ਰੱਖਿਓ।